ਪਿਆਰੇ ਬੱਚਿਓ, ਅੱਜ ਅਸੀਂ 10ਵੀਂ ਜਮਾਤ ਦੇ ਬੀ ਪੇਪਰ ਵਿੱਚ ਪੁੱਛੇ ਜਾਣ ਵਾਲੇ ਪ੍ਰਸ਼ਨ ਕਾਲ ਪਰਿਵਰਤਨ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਅਸੀਂ ਕਾਲ ਬਾਰੇ ਗੱਲ ਕਰਦੇ ਹਾਂ ਵੀ ਕਾਲ ਦਾ ਅਰਥ ਕੀ ਹੈ। ਕਾਲ ਦਾ ਅਰਥ ਹੈ ਸਮਾਂ, ਤੇ ਸਮੇਂ ਦੇ ਭੇਦ ਕਰਕੇ ਕਿਰਿਆ ਜੋ ਵੱਖ-ਵੱਖ ਤਰ੍ਹਾਂ ਦੇ ਰੂਪ ਧਾਰਦੀ ਹੈ, ਵਿਆਕਰਨ ਵਿੱਚ ਉਹਨਾਂ ਰੂਪਾਂ ਨੂੰ ਕਿਰਿਆ ਦੇ ਕਾਲ ਕਿਹਾ ਜਾਂਦਾ ਹੈ। ਦੇਖੋ, ਕਾਲ ਹੈ ਇਹਦੀਆਂ ਤਿੰਨ ਰੂਪ, ਤਿੰਨ ਪ੍ਰਕਾਰ ਜਾਂ ਤਿੰਨ ਭੇਦ, ਕੁਛ ਵੀ ਕਹਿ ਸਕਦੇ ਹਾਂ। ਕਾਲ ਦਾ ਜੋ ਪਹਿਲਾ ਰੂਪ ਹੈ ਭੂਤਕਾਲ। ਭੂਤਕਾਲ ਬੀਤ ਚੁੱਕੇ ਸਮੇਂ ਨੂੰ ਦਰਸਾਉਂਦਾ ਹੈ, ਜਿਸ ਤਰ੍ਹਾਂ ਕਿ ਉਦਾਹਰਨ ਵਿੱਚ ਦਿੱਤਾ ਹੋਇਆ ਹੈ, ਮੈਂ ਖਾਣਾ ਖਾ ਚੁੱਕਿਆ ਸੀ। ਦੇਖੋ, ਇਸ ਵਿੱਚ ਜੋ ਵੀ ਕੰਮ ਹੋਇਆ ਉਹ ਬੀਤ ਚੁੱਕੇ ਸਮੇਂ ਦੇ ਵਿੱਚ ਹੋਇਆ। ਦੂਸਰੀ ਕਿਸਮ ਹੈ ਵਰਤਮਾਨ ਕਾਲ। ਇਹ ਉਸ ਸਮੇਂ ਨੂੰ ਦਰਸਾਉਂਦਾ ਹੈ ਜੋ ਚੱਲ ਰਿਹਾ ਹੈ, ਮਤਲਬ ਕਿ ਜਿਹੜਾ ਹੁਣ ਸਮਾਂ ਬੀਤ ਰਿਹਾ, ਜੋ ਸਮਾਂ ਲੰਘ ਰਿਹਾ, ਉਸ ਸਮੇਂ ਵਿੱਚ ਜੋ ਵੀ ਘਟਨਾ ਵਾਪਰ ਰਹੀ ਹੈ, ਕੰਮ ਹੋ ਰਿਹਾ, ਉਹ ਵਰਤਮਾਨ ਕਾਲ ਵਿੱਚ ਹੋ ਰਿਹਾ। ਇਹ ਸਾਡਾ ਵਰਤਮਾਨ ਕਾਲ ਹੈ। ਉਦਾਹਰਨ ਦੇ ਤੌਰ ਉੱਤੇ ਮੈਂ ਖਾਣਾ ਖਾ ਰਿਹਾ ਹਾਂ, ਇਹ ਕੰਮ ਹੁਣ ਹੋ ਰਿਹਾ, ਵਰਤਮਾਨ ਸਮੇਂ ਵਿੱਚ ਹੋ ਰਿਹਾ। ਤੀਜੀ ਕਿਸਮ ਹੈ ਭਵਿੱਖ ਕਾਲ। ਇਹ ਉਸ ਸਮੇਂ ਨੂੰ ਦਰਸਾਉਂਦਾ ਜੋ ਆਉਣ ਵਾਲਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰੇਗਾ, ਉਹ ਭਵਿੱਖ ਕਾਲ ਹੋਏਗਾ। ਉਦਾਹਰਨ ਦੇ ਤੌਰ ਉੱਤੇ ਮੈਂ ਖਾਣਾ ਖਾਵਾਂਗਾ, ਇਹ ਭਵਿੱਖ ਕਾਲ ਨੂੰ ਦਰਸਾਉਂਦਾ ਹੈ। ਦੇਖੋ, ਤਿੰਨੇ ਹੀ ਕਾਲ ਇਸ ਦੀਆਂ ਅਲੱਗ-ਅਲੱਗ ਜਿਹੜੀਆਂ ਨਿਸ਼ਾਨੀਆਂ ਹੋ ਸਕਦੀਆਂ। ਵਰਤਮਾਨ ਕਾਲ ਦੀ ਜ਼ਿਆਦਾਤਰ ਇਹੀ ਨਿਸ਼ਾਨੀ ਆ ਵੀ ਹੈ ਜਾਂ ਹਨ, ਹੋ, ਇਸ ਤਰ੍ਹਾਂ ਅੰਤ ਵਿੱਚ ਲੱਗਾ ਹੁੰਦਾ। ਭੂਤਕਾਲ ਦੇ ਅੰਤ ਦੇ ਵਿੱਚ ਸੀ ਜਾਂ ਸਨ ਜਾਂ ਆ ਲੱਗਾ ਹੁੰਦਾ। ਭਵਿੱਖ ਕਾਲ ਦਾ ਕੋਈ ਵੀ ਵਾਕ ਉਸਦੇ ਅੰਤ ਵਿੱਚ ਲੱਗਾ ਹੋਵੇਗਾ ਗਾ, ਗੇ, ਗੀ। ਇਸ ਤਰ੍ਹਾਂ ਇਹ ਜਿਹੜੀਆਂ ਤਿੰਨੇ ਕਾਲ ਦੀਆਂ ਨਿਸ਼ਾਨੀਆਂ ਹਨ। ਇਸ ਤਰ੍ਹਾਂ ਅਸੀਂ ਕਾਲ ਦੇ ਜਿਹੜੇ ਆ ਤਿੰਨ ਰੂਪ ਆ, ਉਹਨਾਂ ਦੀ ਪਹਿਚਾਣ ਕਰ ਸਕਦੇ ਹਾਂ। ਇਸੇ ਤਰ੍ਹਾਂ ਸਾਡੇ ਅੱਗੇ ਕਾਲ ਦੀਆਂ ਕਿਸਮਾਂ ਦਾ ਵਿਜ਼ੂਅਲ ਹੈ, ਜਿਸ ਤਰ੍ਹਾਂ ਵਰਤਮਾਨ ਕਾਲ, ਭੂਤਕਾਲ, ਭਵਿੱਖ ਕਾਲ। ਚੱਲ ਰਹੇ ਸਮੇਂ ਨੂੰ ਜਿਹੜਾ ਦਰਸਾਉਂਦਾ ਹੈ ਉਹ ਸਾਡੇ ਕੋਲ ਵਰਤਮਾਨ ਕਾਲ ਹੈ। ਜਿਸ ਤਰ੍ਹਾਂ ਇਹ ਬੀਤ ਚੁੱਕੇ ਸਮੇਂ ਨੂੰ ਦਰਸਾਉਂਦਾ ਹੈ ਭੂਤਕਾਲ, ਆਉਣ ਵਾਲੇ ਸਮੇਂ ਨੂੰ ਦਰਸਾਉਂਦਾ ਹੈ ਭਵਿੱਖ ਕਾਲ। ਇਸ ਤਰ੍ਹਾਂ ਜਿਹੜੀਆਂ ਤਿੰਨ ਸਾਡੇ ਕੋਲ ਵਰਤਮਾਨ ਕਾਲ, ਭੂਤਕਾਲ ਤੇ ਭਵਿੱਖ ਕਾਲ, ਤਿੰਨ ਕਿਸਮਾਂ ਨੇ ਜਿਹੜੀਆਂ ਸਮੇਂ ਦੀਆਂ।
ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਾਲ ਪਰਿਵਰਤਨ ਬਾਰੇ। ਕਾਲ ਪਰਿਵਰਤਨ ਕਿਸ ਤਰ੍ਹਾਂ ਕੀਤਾ ਜਾਂਦਾ ਹੈ? ਪੇਪਰਾਂ ਦੇ ਵਿੱਚ ਜਦੋਂ ਇੱਕ ਵਾਕ ਦਿੱਤਾ ਹੋਏਗਾ, ਉਸ ਦੇ ਅੱਗੇ ਲਿਖਿਆ ਹੋਏਗਾ ਵੀ ਇਸ ਨੂੰ ਵਰਤਮਾਨ ਕਾਲ ਵਿੱਚ ਬਦਲੋ ਜਾਂ ਭਵਿੱਖ ਕਾਲ ਵਿੱਚ ਬਦਲੋ ਜਾਂ ਭੂਤ ਕਾਲ ਵਿੱਚ ਬਦਲੋ। ਅਸੀਂ ਦਿੱਤੀ ਹੋਈ ਹਦਾਇਤ ਅਨੁਸਾਰ ਹੀ ਉਸ ਵਾਕ ਨੂੰ ਬਦਲਣਾ ਹੈ। ਪਹਿਲਾਂ ਅਸੀਂ ਇਸ ਦੀਆਂ ਤਿੰਨੇ ਹੀ ਕਿਸਮਾਂ ਉਸ ਨੂੰ ਸਮਝਾਂਗੇ। ਭੂਤਕਾਲ, ਮੁੱਖ ਤੌਰ ਉੱਤੇ ਦੇਖੋ, ਭੂਤਕਾਲ ਜਿਹੜਾ ਹੁੰਦਾ ਉਹ ਤਿੰਨ ਕਿਸਮਾਂ ਹੁੰਦੀਆਂ ਨੇ ਉਹਦੀਆਂ। ਜਿਸ ਤਰ੍ਹਾਂ ਬੱਚਾ ਖੇਡਦਾ ਸੀ, ਬੱਚਾ ਖੇਡ ਰਿਹਾ ਸੀ, ਬੱਚਾ ਖੇਡ ਚੁੱਕਾ ਸੀ। ਦੇਖੋ, ਤਿੰਨ ਤਰ੍ਹਾਂ ਦੀਆਂ ਕਿਸਮਾਂ ਨੇ। ਜਿਸ ਤਰ੍ਹਾਂ ਅਸੀਂ ਅੰਗਰੇਜ਼ੀ ਦੇ ਵਿੱਚ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਕਹਿੰਦੇ ਹਾਂ, ਪ੍ਰੈਜ਼ੈਂਟ ਕੰਟੀਨਿਊਸ ਟੈਂਸ ਕਹਿੰਦੇ ਹਾਂ ਅਤੇ ਪ੍ਰੈਜ਼ੈਂਟ ਪਰਫੈਕਟ ਟੈਂਸ ਕਹਿੰਦੇ ਹਾਂ। ਚੌਥੀ ਜੋ ਕਿਸਮ ਹੈ, ਉਸ ਦੀ ਅਸੀਂ ਪੰਜਾਬੀ ਦੇ ਵਿੱਚ ਗੱਲ ਨਹੀਂ ਕਰਾਂਗੇ। ਮੁੱਖ ਤੌਰ ਉੱਤੇ ਜਿਹੜੀਆਂ ਤਿੰਨ ਕਿਸਮਾਂ ਨੇ, ਇਸੇ ਤਰ੍ਹਾਂ ਵਰਤਮਾਨ ਕਾਲ ਦੀ ਵਿੱਚ ਵੀ ਤਿੰਨ ਹੀ ਕਿਸਮਾਂ ਨੇ, ਭਵਿੱਖ ਕਾਲ ਦੀਆਂ ਵੀ ਤਿੰਨ ਹੀ ਕਿਸਮਾਂ ਨੇ। ਜਦ ਵੀ ਅਸੀਂ ਕਿਸੇ ਵੀ ਕਿਸਮ ਨੂੰ ਬਦਲਣਾ ਹੈ ਤਾਂ ਇਸ ਚੀਜ਼ ਦਾ ਤੁਸੀਂ ਖਿਆਲ ਰੱਖਣਾ। ਜਿਸ ਤਰ੍ਹਾਂ ਬੱਚਾ ਖੇਡਦਾ ਹੈ, ਇਹ ਸਾਡੇ ਕੋਲ ਭੂਤਕਾਲ ਦੀ ਪਹਿਲੀ ਕਿਸਮ ਹੈ। ਜਦੋਂ ਅਸੀਂ ਇਸ ਨੂੰ ਵਰਤਮਾਨ ਕਾਲ ਵਿੱਚ ਬਦਲਾਂਗੇ ਤਾਂ ਵਰਤਮਾਨ ਕਾਲ ਵਿੱਚ ਵੀ ਉਸ ਦੀ ਪਹਿਲੀ ਹੀ ਕਿਸਮ ਚਾਹੀਦੀ ਹੈ। ਜਿਸ ਤਰ੍ਹਾਂ ਇਹ ਬੱਚਾ ਖੇਡਦਾ ਹੈ, ਬੱਚਾ ਖੇਡਦਾ ਸੀ, ਅਤੇ ਭਵਿੱਖ ਕਾਲ ਵਿੱਚ ਵੀ ਉਸ ਦੀ ਪਹਿਲੀ ਹੀ ਕਿਸਮ ਹੋਏਗੀ, ਬੱਚਾ ਖੇਡੇਗਾ। ਇਸ ਤਰ੍ਹਾਂ ਜੋ ਕਿਸਮ ਦਿੱਤੀ ਹੋਈ ਹੈ ਕਿਸੇ ਵੀ ਕਾਲ ਦੀ, ਉਸੇ ਹੀ ਕਿਸਮ ਦੇ ਵਿੱਚ ਅਗਲੇ ਕਾਲ ਦੇ ਵਿੱਚ ਪਰਿਵਰਤਨ ਕੀਤਾ ਜਾਂਦਾ ਹੈ। ਜੇ ਭੂਤਕਾਲ ਦੀ ਪਹਿਲੀ ਕਿਸਮ ਆ ਤਾਂ ਵਰਤਮਾਨ ਦੀ ਵੀ ਪਹਿਲੀ ਕਿਸਮ ਹੀ ਹੋਏਗੀ। ਜੇ ਭਵਿੱਖ ਕਾਲ ਵਿੱਚ ਬਦਲਣਾ ਹੈ ਤਾਂ ਭਵਿੱਖ ਕਾਲ ਦੀ ਵੀ ਪਹਿਲੀ ਹੀ ਕਿਸਮ ਹੋਏਗੀ। ਅਸੀਂ ਇਹ ਨਹੀਂ ਕਰ ਸਕਦੇ ਕਿ ਬੱਚਾ ਖੇਡਦਾ ਸੀ, ਜੇ ਉਹਨੂੰ ਵਰਤਮਾਨ ਕਾਲ ਵਿੱਚ ਬਦਲਣਾ ਹੈ ਤਾਂ ਅਸੀਂ ਬੱਚਾ ਖੇਡ ਰਿਹਾ ਹੈ, ਇਹ ਗਲਤ ਹੋਏਗਾ। ਕਿਉਂ? ਬੱਚਾ ਖੇਡਦਾ ਸੀ ਇਹ ਪਹਿਲੀ ਕਿਸਮ ਹੈ, ਬੱਚਾ ਖੇਡ ਰਿਹਾ ਹੈ ਇਹ ਦੂਜੀ ਕਿਸਮ ਹੈ। ਇਸ ਤਰ੍ਹਾਂ ਇਹ ਗਲਤ ਹੋਏਗਾ। ਇਸ ਕਰਕੇ ਜਿਹੜੀ ਕਿਸਮ ਦਿੱਤੀ ਹੋਵੇ ਕਾਲ ਦੀ, ਜਦੋਂ ਅਸੀਂ ਬਦਲਣ ਵੇਲੇ ਵੀ ਉਸ ਦੀ ਉਹ ਹੀ ਕਿਸਮ ਚਾਹੀਦੀ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ। ਜਿਸ ਤਰ੍ਹਾਂ ਬੱਚਾ ਖੇਡ ਰਿਹਾ ਸੀ ਦੂਜੀ ਕਿਸਮ ਹੈ, ਪ੍ਰੈਜ਼ੈਂਟ ਕੰਟੀਨਿਊਸ ਟੈਂਸ, ਅਤੇ ਜਦੋਂ ਅਸੀਂ ਵਰਤਮਾਨ ਕਾਲ ਦੇ ਵਿੱਚ ਇਸ ਨੂੰ ਬਦਲਣਾ ਹੈ ਤਾਂ ਅਸੀਂ ਲਿਖਾਂਗੇ ਬੱਚਾ ਖੇਡ ਰਿਹਾ ਹੈ, ਤਾਂ ਉਸ ਦੀ ਵੀ ਉਹ ਪ੍ਰੈਜ਼ੈਂਟ ਕੰਟੀਨਿਊਅਸ ਕਿਸਮ ਹੀ ਚਾਹੀਦੀ ਹੈ। ਅਸੀਂ ਇਹ ਨਹੀਂ ਲਿਖ ਸਕਦੇ ਕਿ ਬੱਚਾ ਖੇਡ ਰਿਹਾ ਸੀ ਅਤੇ ਉਸ ਨੂੰ ਅਸੀਂ ਬਦਲ ਦਈਏ ਬੱਚਾ ਖੇਡਦਾ ਹੈ। ਨਹੀਂ, ਬੱਚਾ ਖੇਡਦਾ ਹੈ ਵਰਤਮਾਨ ਕਾਲ ਹੈ, ਪਹਿਲੀ ਕਿਸਮ ਹੈ। ਬੱਚਾ ਖੇਡ ਰਿਹਾ ਹੈ ਦੂਜੀ, ਬੱਚਾ ਖੇਡ ਰਿਹਾ ਸੀ ਇਹ ਵੀ ਦੂਜੀ। ਅਤੇ ਜੇਕਰ ਭਵਿੱਖ ਕਾਲ ਵਿੱਚ ਬਦਲਾਂਗੇ ਤਾਂ ਵੀ ਅਸੀਂ ਉਸ ਦੀ ਦੂਜੀ ਹੀ ਕਿਸਮ ਦੇ ਵਿੱਚ ਬਦਲਾਂਗੇ, ਬੱਚਾ ਖੇਡ ਰਿਹਾ ਹੋਵੇਗਾ। ਇਸ ਤਰ੍ਹਾਂ ਇਸ ਨੂੰ ਇਹਦੇ ਵਿੱਚ ਬਦਲਣਾ ਹੈ, ਬੱਚਾ ਖੇਡ ਰਿਹਾ ਹੈ ਅਤੇ ਬੱਚਾ ਖੇਡੇਗਾ। ਇਸੇ ਤਰ੍ਹਾਂ ਤੀਜੀ ਕਿਸਮ ਹੈ ਚੁੱਕਾ ਸੀ। ਇਸ ਦੇ ਵਿੱਚ ਚੁੱਕਾ ਸ਼ਬਦ ਆ ਜਿਹਦਾ ਮਤਲਬ ਕਿ ਕੋਈ ਕੰਮ ਖਤਮ ਹੋ ਚੁੱਕਾ ਸੀ, ਅਤੇ ਵਰਤਮਾਨ ਕਾਲ ਦੇ ਵਿੱਚ ਆਏਗਾ ਬੱਚਾ ਖੇਡ ਚੁੱਕਾ ਹੈ, ਭਵਿੱਖ ਕਾਲ ਵਿੱਚ ਆਏਗਾ ਬੱਚਾ ਖੇਡ ਚੁੱਕਾ ਹੋਵੇਗਾ। ਦੇਖੋ, ਤਿੰਨਾਂ ਦੇ ਵਿੱਚ ਚੁੱਕਾ ਸ਼ਬਦ ਲੱਗਾ ਹੈ ਜਿਹੜਾ ਕਿ ਇੱਕ ਕੰਪਲੀਟ ਸਮੇਂ ਨੂੰ ਦਰਸਾਉਂਦਾ ਹੈ। ਦੂਸਰੀ ਕਿਸਮ ਹੈ ਜਿਸ ਤਰ੍ਹਾਂ ਰਿਹਾ ਹੈ, ਰਿਹਾ ਹੈ, ਤਿੰਨਾਂ ਵਿੱਚ ਰਿਹਾ ਹੈ ਲੱਗਾ ਹੋਇਆ। ਜੇ ਪਹਿਲੇ ਵਿੱਚ ਰਿਹਾ ਹੈ ਤਾਂ ਜਦੋਂ ਅਸੀਂ ਉਹਦਾ ਕਾਲ ਬਦਲਾਂਗੇ ਤਾਂ ਉਹ ਦੂਸਰੇ ਵਾਕ ਦੇ ਵਿੱਚ ਵੀ ਰਿਹਾ ਹੈ, ਰਿਹਾ ਸ਼ਬਦ ਜਿਹੜਾ ਜ਼ਰੂਰ ਆਏਗਾ। ਜਿੱਦਾਂ ਰਿਹਾ ਸੀ, ਰਿਹਾ ਹੈ, ਰਿਹਾ ਹੋਵੇਗਾ। ਇਸ ਚੀਜ਼ ਦਾ ਤੁਸੀਂ ਬਿਲਕੁਲ ਖਿਆਲ ਰੱਖਣਾ। ਇਸ ਦੇ ਨਾਲ ਹੀ ਸੰਬੰਧਿਤ ਅੱਗੇ ਕੁਝ ਉਦਾਹਰਨਾਂ ਦਿੱਤੀਆਂ ਹੋਈਆਂ ਹਨ, ਜਿਸ ਤਰ੍ਹਾਂ ਕਈ ਲੋਕ ਚੰਗਾ ਖਾਂਦੇ ਹਨ ਪਰ ਮੰਦਾ ਬੋਲਦੇ ਹਨ। ਜਿਸ ਤਰ੍ਹਾਂ ਦੇਖੋ, ਕਈ ਲੋਕ ਚੰਗਾ ਖਾਂਦੇ ਹਨ ਪਰ ਮੰਦਾ ਬੋਲਦੇ ਹਨ। ਇਹਦਾ ਭਵਿੱਖ ਕਾਲ ਹੋਏਗਾ ਕਈ ਲੋਕ ਚੰਗਾ ਖਾਣਗੇ ਪਰ ਮੰਦਾ ਬੋਲਣਗੇ। ਇਸ ਦਾ ਇਹ ਭਵਿੱਖ ਕਾਲ ਹੋਏਗਾ ਅਤੇ ਪੇਪਰਾਂ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਬਦਲਣਾ ਹੈ। ਅਗਲਾ ਵਾਕ ਹੈ ਖਿਡਾਰੀ ਆਪਣੇ ਸਾਥੀਆਂ ਨਾਲ ਖੇਡ ਰਹੇ ਹਨ। ਜਦੋਂ ਅਸੀਂ ਭਵਿੱਖ ਕਾਲ ਵਿੱਚ ਬਦਲਾਂਗੇ ਰਿਹਾ ਸ਼ਬਦ ਜ਼ਰੂਰ ਆਏਗਾ। ਖਿਡਾਰੀ ਆਪਣੇ ਸਾਥੀਆਂ ਨਾਲ ਖੇਡ ਰਹੇ ਹੋਣਗੇ। ਖਿਡਾਰੀ ਆਪਣੇ ਸਾਥੀਆਂ ਦੇ ਨਾਲ ਖੇਡ ਰਹੇ ਹੋਣਗੇ। ਅਗਲਾ ਵਾਕ ਹੈ ਚੰਗੇ ਵਿਦਿਆਰਥੀ ਲਗਨ ਨਾਲ ਪੜ੍ਹਦੇ ਹਨ। ਇਹ ਵਾਕ ਹੈ ਚੰਗੇ ਵਿਦਿਆਰਥੀ ਲਗਨ ਦੇ ਨਾਲ ਪੜ੍ਹਦੇ ਹਨ। ਇਸ ਨੂੰ ਅਸੀਂ ਭਵਿੱਖ ਕਾਲ ਵਿੱਚ ਬਦਲਣਾ ਹੈ ਤਾਂ ਕੀ ਆਏਗਾ? ਚੰਗੇ ਵਿਦਿਆਰਥੀ ਲਗਨ ਦੇ ਨਾਲ ਪੜ੍ਹਨਗੇ।
ਅਗਲਾ ਵਾਕ ਹੈ, ਅਸੀਂ ਉਸ ਪਿੰਡ ਵਿੱਚ ਰਹਿੰਦੇ ਹਾਂ। ਇਸ ਨੂੰ ਅਸੀਂ ਬਦਲਣਾ ਹੈ ਭੂਤਕਾਲ ਵਿੱਚ, ਮਤਲਬ ਕਿ ਬੀਤ ਚੁੱਕੇ ਸਮੇਂ ਵਿੱਚ। ਜਿਹੜਾ ਭੂਤਕਾਲ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਵਾਕ ਨੂੰ ਬਦਲਦੇ ਹਾਂ, ਸਭ ਤੋਂ ਸੌਖਾ ਉਸ ਵਾਕ ਨੂੰ ਹੀ ਬਦਲਣਾ ਹੁੰਦਾ ਹੈ, ਕਿਉਂਕਿ ਉਸ ਦੇ ਵਿੱਚ ਅਸੀਂ ਸੀ ਜਾਂ ਸਨ ਜਾਂ ਸਾਂ ਲਗਾ ਦਿੰਦੇ ਹਾਂ ਅਤੇ ਉਹ ਭੂਤਕਾਲ ਦੇ ਵਿੱਚ ਬਦਲ ਜਾਂਦਾ ਹੈ। ਅਤੇ ਸਭ ਨਾਲੋਂ ਸੌਖਾ ਜਿਹੜਾ ਭੂਤਕਾਲ ਦੇ ਵਿੱਚ ਬਦਲਣਾ ਹੁੰਦਾ ਹੈ। ਇਸ ਤਰ੍ਹਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਦੇ ਹੋਏ ਦਿੱਤੇ ਹੋਏ ਵਾਕ ਨੂੰ ਪੁੱਛੇ ਗਏ ਅਨੁਸਾਰ ਉਸ ਦਾ ਜਿਹੜਾ ਕਾਲ ਪਰਿਵਰਤਨ ਕਰ ਸਕਦੇ ਹੋ, ਤੁਸੀਂ ਉਸ ਪ੍ਰਸ਼ਨ ਨੂੰ ਹੱਲ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਇਹ ਤੁਸੀਂ ਜਿਹੜਾ ਪ੍ਰਸ਼ਨ ਬੀ ਭਾਗ ਦਾ ਹੱਲ ਕਰਨਾ ਹੈ। ਧੰਨਵਾਦ ਜੀ।